ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਅਰਵਿੰਦਰ, ਫਿਰ ਮੈਂ ਆ ਗਈ ਹਾਂ ਇੱਕ ਹੋਰ ਨਵਾਂ ਵਲੌਗ ਲੈ ਕੇ। ਅੱਜ ਅਸੀਂ ਜਾ ਰਹੇ ਸੀ ਸ਼੍ਰੀ ਮੁਕਤਸਰ ਸਾਹਿਬ। ਅਸੀਂ ਬੱਸ 'ਚ ਬੈਠੇ ਮਲੋਟ ਤੋਂ ਤੇ ਬੱਸ ਚੱਲ ਪਈ ਤੇ ਫਿਰ ਆਪਾਂ ਮੁਕਤਸਰ ਵੱਲ ਨੂੰ ਗਏ ਤੇ ਅਸੀਂ ਰਸਤੇ 'ਚ ਵੈਦਰ ਦੇਖਦੇ ਗਏ ਕਿਉਂਕਿ ਵੈਦਰ ਬਹੁਤ ਹੀ ਸੋਹਣਾ ਸੀ। ਫਿਰ ਅਸੀਂ ਵੇਟ ਕਰਦੇ ਰਹੇ ਕਿੰਨਾ ਟਾਈਮ ਲੱਗੇਗਾ, ਕਿੰਨਾ ਟਾਈਮ ਲੱਗੇਗਾ। ਫਿਰ ਫਾਈਨਲੀ ਅਸੀਂ ਪਹੁੰਚ ਗਏ ਤੇ ਹੁਣ ਅਸੀਂ ਜਾ ਰਹੇ ਸੀ ਗੁਰਦੁਆਰਾ ਸਾਹਿਬ ਵੱਲ ਨੂੰ। ਪਹਿਲਾਂ ਅਸੀਂ ਜੋੜਾ ਘਰ 'ਚ ਜੋੜੇ ਜਮ੍ਹਾਂ ਕਰਵਾਏ, ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਗਏ ਤੇ ਉਸ ਤੋਂ ਬਾਅਦ ਅਸੀਂ ਜਲ ਛਕਿਆ। ਜਲ ਛਕਿਆ ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀ ਤੇ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ, ਤਾਂ ਜਲ ਛਕਣਾ ਪਿਆ ਸਾਨੂੰ ਤੇ ਛਕਣਾ ਵੀ ਸੀ। ਫਿਰ ਅਸੀਂ ਪ੍ਰਸ਼ਾਦ ਲਿਆ, ਪ੍ਰਸ਼ਾਦ ਲੈ ਕੇ ਫਿਰ ਅਸੀਂ ਚੱਲ ਪਏ, ਮੱਥਾ ਟੇਕਣਾ ਸੀ, ਪ੍ਰਸ਼ਾਦ ਚੜ੍ਹਾਉਣਾ ਸੀਗਾ। ਸਾਰਿਆਂ ਨੇ ਪ੍ਰਸ਼ਾਦ ਲਿਆ ਤੇ ਫਿਰ ਅਸੀਂ ਪ੍ਰਸ਼ਾਦ ਚੜ੍ਹਾਇਆ ਤੇ ਜਾ ਕੇ ਮੱਥਾ ਵੀ ਟੇਕਿਆ। ਤੇ ਉਸ ਤੋਂ ਬਾਅਦ ਸਾਰੇ ਮੱਥਾ ਟੇਕ ਰਹੇ ਸੀ ਇੱਥੇ, ਤੇ ਇੱਥੇ ਮੈਂ ਡਿੱਗ ਜਾਣ ਲੱਗੀ ਸੀ ਕਿਉਂਕਿ ਮੇਰੇ ਹੱਥ 'ਚ ਫੋਨ ਸੀ ਤੇ ਮੈਨੂੰ ਡਰ ਵੀ ਲੱਗ ਰਿਹਾ ਸੀ। ਫਿਰ ਅਸੀਂ ਸਾਰਿਆਂ ਨੇ ਲੰਗਰ ਛਕਿਆ, ਲੰਗਰ ਹਾਲ 'ਚ ਗਏ। ਪਹਿਲਾਂ ਅਸੀਂ ਥਾਲੀ ਲਈ ਤੇ ਸਾਨੂੰ ਇੱਕ ਇੱਕ ਬਾਟੀ ਵੀ ਮਿਲੀ ਸੀ ਕਿਉਂਕਿ ਪਾਣੀ ਬਾਟੀ ਵਿੱਚ ਮਿਲਦਾ ਹੈ, ਪਾਣੀ ਨਹੀਂ, ਸੌਰੀ, ਜਲ। ਤੇ ਫਿਰ ਅਸੀਂ ਲੰਗਰ ਛਕਿਆ। ਲੰਗਰ 'ਚ ਚਨੇ ਦੀ ਸਬਜ਼ੀ ਤੇ ਦਾਲ ਤੇ ਰੋਟੀ ਸੀ, ਮਤਲਬ ਪ੍ਰਸ਼ਾਦਾ ਸੀ। ਤੇ ਲੰਗਰ ਬਹੁਤ ਟੇਸਟੀ ਸੀ, ਜਿਵੇਂ ਕਿ ਹੁੰਦਾ ਹਮੇਸ਼ਾ। ਫਿਰ ਅਸੀਂ ਬਾਹਰ ਆ ਗਏ ਸਾਰੇ ਜਣੇ। ਬਾਹਰ ਟੋਇਜ਼ ਵੀ ਸੀ ਤੇ ਕੜੇ ਵੀ ਸੀ, ਬਹੁਤ ਸਾਰਾ ਸਮਾਨ ਸੀ। ਅਸੀਂ ਸਮਾਨ ਦੇਖਿਆ, ਮੈਨੂੰ ਇਹ ਮੋਰ ਬਹੁਤ ਪਸੰਦ ਆਇਆ, ਬਟ ਇਹ ਮਹਿੰਗਾ ਸੀ, ਮੇਰੇ ਬਜਟ ਤੋਂ ਬਾਹਰ ਸੀ। ਫਿਰ ਮੇਰੀ ਬਜਟ 'ਚ ਜੋ ਸੀ, ਆ ਸਾਰਾ ਕੁਛ 10-10 ਦਾ ਸੀ। ਇਹਦੇ 'ਚੋਂ ਮੈਂ ਬਹੁਤ ਕੁਛ ਲਿਆ, ਬਹੁਤ ਸੋਹਣਾ ਸੀ ਸਾਰਾ ਕੁਛ, ਸਵਾਦ ਵੀ ਬਹੁਤ ਸੀ। ਤੇ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੁਲਾ ਰਹੀ ਸੀ, ਮੈਂ ਕਿਹਾ ਤੁਸੀਂ ਸਾਰੇ ਇਹ ਵਾਲੀਆਂ ਚੀਜ਼ਾਂ ਲੈ ਰਹੇ ਹੋ, ਹੈ ਨਾ। ਇਹ ਵੀਰੇ ਕੋਲ ਸੱਚੀ ਕੋਈ ਨਹੀਂ ਸੀ ਖੜ੍ਹਾ ਹੋਇਆ ਤੇ ਮੈਨੂੰ ਬੜਾ ਫੀਲ ਹੋਇਆ। ਬਟ ਮੈਨੂੰ ਐਂ ਸੀ ਕਿ ਮੈਂ ਇਹ ਸਾਰਾ ਕੁਛ ਤਾਂ ਮੈਂ ਲੈਣਾ ਹੀ ਲੈਣਾ, ਕਿਉਂਕਿ ਮੈਨੂੰ ਟੋਇਜ਼ ਵਗੈਰਾ ਕੋਈ ਇੰਨਾ ਉਹ ਨਹੀਂ ਹੈ, ਮਤਲਬ ਠੀਕ ਹੈ, ਪਸੰਦ ਹੁੰਦੇ ਆ ਪਰ ਨਹੀਂ। ਫਿਰ ਨਾ ਮੈਂ ਜਦੋਂ ਵੀਰੇ ਕੋਲ ਗਈ ਨਾ ਤੇ ਮੈਂ ਹੌਲੀ ਹੌਲੀ ਸਮਾਨ ਪਸੰਦ ਮੈਨੂੰ, ਜਿਵੇਂ ਜਿਵੇਂ ਮੈਂ ਪੁੱਛੀ ਗਈ ਵੀਰੇ ਨੂੰ ਵੀ ਇਹ ਕੀ ਹੈ, ਕੀ ਹੈ, ਤੇ ਵੀਰੇ ਨੇ ਮੈਨੂੰ ਦੱਸਿਆ। ਵੀਰੇ ਨੇ ਮੈਨੂੰ ਇੱਕ ਅਜਵਾਇਨ ਖਵਾਈ ਸੀ ਨਮਕ ਵਾਲੀ। ਵੀਰਾ ਕਹਿੰਦਾ ਇਹ ਟੇਸਟ ਕਰੋ, ਇਹ ਬੜੀ ਟੇਸਟੀ ਹੁੰਦੀ ਹੈ। ਤੇ ਮੈਂ ਉਹ ਵੀ ਲਈ ਕਿਉਂਕਿ ਮੇਰਾ ਆਲਵੇਜ਼ ਡਾਈਜੈਸਟਿਵ ਸਿਸਟਮ ਐਵੇਂ ਦਾ ਹੀ ਹੈ, ਇੰਨਾ ਵੀਕ ਹੈ ਵੀ ਪਰੇਸ਼ਾਨ ਹੀ ਕਰਦਾ। ਤੇ ਇੱਥੇ ਕੋਮਲ ਕਹਿ ਰਹੀ ਸੀ ਮੈਂ ਨਾ ਗੁੱਡੀ ਲੈਣੀ ਹੈ, ਅਰਵਿੰਦਰ ਮੈਨੂੰ ਗੁੱਡੀ ਲੈ ਕੇ ਦੇ। ਮੈਂ ਕਿਹਾ ਪਹਿਲਾਂ ਮੈਂ ਇਹ ਖਰੀਦ ਲਾਂ, ਫਿਰ ਤੈਨੂੰ ਗੁੱਡੀ ਲੈ ਕੇ ਦੇਣੀ ਆ। ਤੇ ਇੱਥੇ ਸੰਜੂ ਇਹਨਾਂ ਨੂੰ ਪੁੱਛ ਰਿਹਾ ਸੀ, "आप दोनों क्या ਡਿਸਕਸ ਕਰ ਰਹੇ हैं?" ਕੀ ਕਰਾਂ, ਹਿੰਦੀ ਖਰਾਬ ਹੈ ਨਾ ਮੇਰੀ। ਤੇ ਇਹ ਕਹਿ ਰਹੀ ਸੀ ਵੀ ਅਸੀਂ ਡਿਸਕਸ ਕਰ ਰਹੇ ਹਾਂ ਕਿ ਹੁਣ ਆਪਾਂ ਘਰ ਚੱਲੀਏ, ਬੜੇ ਥੱਕ ਗਏ ਹਾਂ। ਤੇ ਇੱਥੇ ਇਹ ਦਿਖਾਉਣ ਗਈ ਸੀ ਵੀ ਮੈਨੂੰ ਆਹ ਵਾਲੀ ਗੁੱਡੀ ਚਾਹੀਦੀ ਹੈ, ਤੇ ਇਹ ਕਹਿ ਰਹੀ ਸੀ, ਸੰਜੂ ਦੇਖ ਆਹ ਵਾਲੀ ਗੁੱਡੀ ਹੈ ਨਾ, ਇਹਦੇ ਕੋਲ ਕਿੰਨਾ ਸਮਾਨ ਹੈ, ਮੇਰੇ ਕੋਲ ਤਾਂ ਇਹਦੇ ਚੋਂ ਕੁਛ ਵੀ ਹੈ ਨਹੀਂਗਾ। ਤੇ ਫਿਰ ਸੰਜੂ ਮਜ਼ਾਕ ਨਾਲ ਕਹਿੰਦਾ, "हम ਆਰੂ ਮੰਮਾ को बुला कर लाते हैं", ਮੈਨੂੰ ਕਹਿ ਰਿਹਾ ਸੀ।
ਤੇ ਫਿਰ ਇਹ ਮੈਨੂੰ ਬੁਲਾ ਕੇ ਲੱਗਿਆ ਤੇ ਫਿਰ ਮੈਂ ਇਹਨੂੰ ਕਿਹਾ, ਕੋਈ ਨਹੀਂ, ਤੈਨੂੰ ਗੁੱਡੀ ਲੈ ਦਿੰਦੀ ਹਾਂ। ਪਰ ਅਫਸੋਸ, ਉੱਥੇ ਜਾ ਕੇ ਮੈਨੂੰ ਕਹਿੰਦੀ ਵੀ ਮੈਨੂੰ ਇਹ ਤਾਂ ਗੁੱਡੀ ਪਸੰਦ ਹੀ ਨਹੀਂ। ਯਾਰ, ਇਹ ਮਹਿੰਗੀ ਹੈ, ਪਰ ਇਹ ਵਧੀਆ ਨਹੀਂ ਹੈਗੀ ਤੇ ਆਪਾਂ ਐਂ ਕਰਦੇ ਹਾਂ, ਰਹਿਣ ਦਿੰਦੇ ਹਾਂ। ਬਟ ਫਾਈਨਲੀ ਫਿਰ ਮੈਨੂੰ ਐਂ ਲੱਗਿਆ ਵੀ ਇੱਥੇ ਵੀਰੇ ਦੀ ਮੈਂ ਸੇਲ ਕਰਾਤੀ ਹੈ ਤੇ ਮੈਂ ਵੀ ਸਮਾਨ ਲਿਆ, ਵੀਰਾ ਵੀ ਖੁਸ਼ ਹੋ ਗਿਆ, ਮੈਂ ਵੀ ਖੁਸ਼ ਹੋ ਗਈ, ਮੈਨੂੰ ਵਧੀਆ ਫੀਲ ਹੋਇਆ। ਤੇ ਫਿਰ ਅਸੀਂ ਈ ਰਿਕਸ਼ਾ 'ਚ ਬੈਠੇ ਸਾਰੇ ਜਣੇ ਤੇ ਫਿਰ ਅਸੀਂ ਬੱਸ ਸਟੈਂਡ ਵੱਲ ਨੂੰ ਚਲੇ ਗਏ ਕਿਉਂਕਿ ਘਰ ਆਉਣਾ ਸੀ। ਫਿਰ ਅਸੀਂ ਬੱਸ ਸਟੈਂਡ ਪਹੁੰਚ ਗਏ ਤੇ ਇੱਥੇ ਅਸੀਂ ਬੱਸ ਦੀ ਵੇਟ ਕਰਦੇ ਰਹੇ, ਵੇਟ ਕਰਦੇ ਰਹੇ, ਬੱਸ ਨਹੀਂ ਆਈ। 15-20 ਮਿੰਟ ਗਰਮੀ 'ਚ ਖੜ੍ਹੇ ਰਹੇ। ਫਿਰ ਫਾਈਨਲੀ ਬੱਸ ਮਿਲੀ ਸਾਨੂੰ। ਉੱਥੇ ਮੈਂ ਬੱਸ ਦੀ ਵੀਡੀਓ ਨਹੀਂ ਬਣਾਈ। ਫਿਰ ਸਿੱਧਾ ਈ ਰਿਕਸ਼ਾ 'ਚ ਗਏ, ਈ ਰਿਕਸ਼ਾ 'ਚ ਆਪਦੇ ਜਿੱਥੇ ਸਾਡੀ ਸਕੂਟੀ।